ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi ਉੱਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਅੱਜ ਬਹੁਤ ਵੱਡਾ kabaddi ਕੱਪ ਹੋਵੇਗਾ ਢੇਰ ਜ਼ਿਲ੍ਹੇ ਫਤਿਹਾਬਾਦ ਦੇ ਵਿੱਚ। ਤੁਹਾਨੂੰ ਟੀਮਾਂ ਪਲੇਅਰਾਂ ਬਾਰੇ ਪੂਰੀ ਜਾਣਕਾਰੀ ਦੇਵਾਂਗੇ, ਤੁਸੀਂ ਵੀਡੀਓ ਦੇ ਅੰਤ ਤੱਕ ਬਣੇ ਰਹੋ। ਤਾਂ ਦੋਸਤੋ, ਅੱਜ ਢੇਰ ਫਤਿਹਾਬਾਦ ਦੇ ਵਿੱਚ ਓਪਨ ਦੇ ਮੁਕਾਬਲੇ ਹੋਣਗੇ, ਸੱਦੀਆਂ ਹੋਈਆਂ ਸੋਲਾਂ ਟੀਮਾਂ ਖੇਡਣਗੀਆਂ, ਜਿਹਦਾ ਫਸਟ ਇਨਾਮ ਇੱਕ ਲੱਖ ਰੁਪਏ ਅਤੇ ਸੈਕਿੰਡ ਪਚੱਤਰ ਹਜ਼ਾਰ ਰੁਪਏ ਹੋਵੇਗਾ। ਬੈਸਟਾਂ ਦੋਸਤੋ ਫੋਰ ਟਰੈਕਟਰ ਦਿੱਤੇ ਜਾਣਗੇ। ਇੱਥੇ ਅੱਜ ਵੱਡੀਆਂ ਵੱਡੀਆਂ ਸੋਲਾਂ ਟੀਮਾਂ ਪੁੱਜਣਗੀਆਂ। ਰਤਥੇ ਦੀ ਟੀਮ ਵੀ ਇੱਥੇ ਪੁੱਜੂਗੀ, ਜਿਹਦੇ ਵਿੱਚ ਸੁਮੀਤ ਸ਼ਿਵਾ, ਅੰਕਿਤ ਲਾਠ ਅਤੇ ਦੇਸੀ ਫਰਮਾਨਾ ਵਰਗੇ ਵੱਡੇ ਵੱਡੇ ਸੁਪਰਸਟਾਰ ਖਿਡਾਰੀ ਖੇਡਣਗੇ। ਚੱਠੇ ਗੋਬਿੰਦਪੁਰੇ ਦੇ ਵਿੱਚ ਬੱਬੂ ਭਿੰਡਰ, ਸਨੀ ਕਾਲੇ ਸੰਘਿਆ ਅਤੇ ਮੰਨਾ ਬਲਨੋ ਵਰਗੇ ਖੇਡਣਗੇ। ਇਸ ਤੋਂ ਬਿਨਾਂ ਦੋਸਤੋ, ਬਹੂ ਅਕਬਰਪੁਰ ਦੀ ਟੀਮ ਦੇ ਵਿੱਚ ਇੱਥੇ ਸਿੱਲੂ ਅਤੇ ਨਾਲ ਅੰਬਾਸੁਰ ਸਿੰਘ, ਦੀਪ ਦਬੁਰਜੀ ਅਤੇ ਗੁਰਵਿੰਦਰ ਕਾਂਗਾ ਜਾਂ ਫਿਰ ਵਿਨੇ ਖੱਤਰੀ, ਇਹਨਾਂ ਵਿੱਚੋਂ ਇੱਕ ਪਲੇਅਰ ਖੇਡੂਗਾ। ਇਸ ਤੋਂ ਬਿਨਾਂ ਦੋਸਤੋ, ਇੱਥੇ ਸਕਰਪੁਰ ਦੀ ਟੀਮ ਵੀ ਸੌ ਪਰਸੈਂਟ ਪੁੱਜੂਗੀ, ਸੁਰਖਪੁਰ ਦੀ ਵੀ ਪੁੱਜੂਗੀ ਦੋਸਤੋ, ਦੋਦੇ ਦੀ ਟੀਮ ਪੁੱਜੂਗੀ, ਬੋਪਰ ਦੀ ਪੁੱਜੂਗੀ ਅਤੇ ਹੋਰ ਵੀ ਜਿਹੜੀਆਂ ਟੀਮਾਂ ਇੱਥੇ ਆਉਣਗੀਆਂ ਤੁਹਾਨੂੰ ਕਮੈਂਟਾਂ ਦੇ ਵਿੱਚ ਦੱਸ ਦਿੱਤਾ ਜਾਵੇਗਾ। ਤਾਂ ਇਹ ਸੀ ਅੱਜ ਦੀ ਵੀਡੀਓ, ਧੰਨਵਾਦ।